ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ Bikram Singh Majithia ਬਾਰੇ। ਅਕਾਲੀ ਦਲ ਦੇ ਸੀਨੀਅਰ ਨੇਤਾ Bikram Singh Majithia, ਜੋ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਉਹਨਾਂ ਨੂੰ 25 ਜੂਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਅੱਜ ਤੱਕ ਉਸ ਦਿਨ ਤੋਂ ਲੈ ਕੇ ਉਹ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਬਹੁਤ ਸਾਰੇ ਖੁਲਾਸੇ ਨੇ ਜਿਹੜੇ ਉਸ ਤੋਂ ਬਾਅਦ ਵੀ ਹੋਏ ਨੇ ਔਰ ਆਉਣ ਵਾਲੇ ਦਿਨਾਂ 'ਚ ਵੀ ਹੋਣਗੇ ਕਿ ਹੁਣ ਉਹਨਾਂ ਦੇ ਜਿਹੜੀ ਤਰੀਕ ਹੈ ਬਿਲਕੁਲ ਨੇੜੇ ਹੈ ਸੁਣਵਾਈ ਦੀ ਇਸ ਮਾਮਲੇ ਦੇ ਵਿੱਚ। ਇਸ ਸਬੰਧ ਦੇ ਵਿੱਚ ਉਹਨਾਂ ਦੇ ਜਿਹੜੇ ਵਕੀਲ ਨੇ ਐਡਵੋਕੇਟ ਸਰਦਾਰ ਅਰਸ਼ਦੀਪ ਕਲੇਰ, ਉਹਨਾਂ ਨੂੰ ਮਿਲਣ ਦੇ ਲਈ ਨਾਭਾ ਜੇਲ੍ਹ ਦੇ ਵਿੱਚ ਪਹੁੰਚੇ। ਨਾਭਾ ਜੇਲ੍ਹ ਦੇ ਵਿੱਚ ਉਹਨਾਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਉਹਨਾਂ ਨੇ ਬਾਹਰ ਜਦੋਂ ਆ ਕੇ ਮੀਡੀਆ ਦੇ ਰੂਬਰੂ ਹੋਏ ਤਾਂ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸੀ ਉਹ ਦੱਸੀਆਂ ਕਿ ਮਜੀਠੀਆ ਨੇ ਇਹ ਵੀ ਗੱਲ ਕਹੀ ਆਪਣੇ ਸ਼ੁਭਚਿੰਤਕਾਂ ਨੂੰ ਕਿ ਮੈਂ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹਾਂ, ਕੋਈ ਫਿਕਰ ਕਰਨ ਦੀ ਲੋੜ ਨਹੀਂ। ਆਉਣ ਵਾਲੇ ਜਿਹੜੇ ਕੁਝ ਦਿਨ ਰਹਿ ਗਏ ਨੇ ਉਹਨਾਂ ਦੀ ਤਰੀਕ ਦੇ ਵਿੱਚ, ਉਸ ਦਿਨ ਹੋ ਸਕਦਾ ਹੈ ਕਿ ਉਹਨਾਂ ਨੂੰ ਜਿਹੜੀ ਹੈ ਉਹ ਕੋਰਟ ਵੱਲੋਂ ਬੇਲ ਮਿਲ ਜਾਵੇ। ਆਮਦਨ ਤੋਂ ਜਿਹੜੇ ਵੱਧ ਸਰੋਤ ਉਹਨਾਂ ਦੇ ਕੋਲ ਨੇ, ਜਿਹਦੇ ਬਾਰੇ ਵਿਜੀਲੈਂਸ ਨੇ 40,000 ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਹੈ ਉਹ ਮਜੀਠੀਆ ਦੇ ਖਿਲਾਫ ਕੋਰਟ ਵਿੱਚ ਪੇਸ਼ ਕੀਤੀ ਹੈ ਔਰ ਉਸ ਤੋਂ ਬਾਅਦ ਤੁਰੰਤ ਇੱਕ ਕੇਸ ਹੋਰ ਉਹਨਾਂ ਤੇ ਬਣਾ ਦਿੱਤਾ ਗਿਆ ਸੀ। ਜਿਸ ਦਿਨ 25 ਜੂਨ ਨੂੰ ਵਿਜੀਲੈਂਸ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਉਹਨਾਂ ਦੇ ਘਰ ਪਹੁੰਚੀ ਤਾਂ ਮਜੀਠੀਆ ਤੇ ਉਸ ਦੇ ਸਮਰਥਕਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੇ ਬਹੁਤ ਜ਼ਿਆਦਾ ਇਸ ਚੀਜ਼ ਦਾ ਵਿਰੋਧ ਕੀਤਾ ਔਰ ਉਹਨਾਂ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ। ਇਸ ਡਿਊਟੀ, ਵਿਜੀਲੈਂਸ ਦੀ ਡਿਊਟੀ ਦੇ ਵਿੱਚ ਵਿਘਨ ਪਾਉਣ ਦੇ ਮਾਮਲੇ ਨੂੰ ਲੈ ਕੇ ਇੱਕ FIR ਉਹਨਾਂ ਤੇ ਉਸ ਵੇਲੇ ਹੋਰ ਦਰਜ ਕੀਤੀ ਗਈ ਸੀ, ਜਿਸ ਦੇ ਸਬੰਧ ਵਿੱਚ ਉਹਨਾਂ ਨੇ ਉਸ ਦਿਨ Highcourt ਦੇ ਵਿੱਚ ਇਹ ਅਪੀਲ ਕੀਤੀ ਸੀ ਕਿ ਸਾਨੂੰ ਉਹਦੇ ਵਿੱਚ ਇਹਦੀ ਗ੍ਰਿਫਤਾਰੀ ਦੀ ਦੁਬਾਰਾ ਲੋੜ ਹੈ। ਕਹਿਣ ਦਾ ਕੀ ਭਾਵ ਸੀ ਕਿ ਵਿਜੀਲੈਂਸ ਨੂੰ ਇਹ ਲੱਗਦਾ ਸੀ ਕਿ ਪਿਛਲੀ ਤਰੀਕ ਦੇ ਉੱਪਰ ਸ਼ਾਇਦ ਮਜੀਠੀਆ ਨੂੰ ਜ਼ਮਾਨਤ ਮਿਲ ਜਾਵੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਤੇ ਅਸੀਂ ਨਾਲ ਦੀ ਨਾਲ ਹੀ ਇਸ ਕੇਸ ਦੇ ਵਿੱਚ ਉਹਨਾਂ ਨੂੰ ਫਿਰ ਗ੍ਰਿਫਤਾਰ ਕਰ ਲਈਏ। ਪਰ ਵਕੀਲ ਜਿਹੜੇ ਨੇ ਅਰਸ਼ਦੀਪ ਕਲੇਰ ਨੇ ਇਹ ਗੱਲ ਕਹੀ ਕਿ ਉਸ ਦਿਨ, ਜਿਸ ਦਿਨ 25 ਜੂਨ ਨੂੰ ਵਿਜੀਲੈਂਸ ਉਹਨਾਂ ਨੂੰ ਗ੍ਰਿਫਤਾਰ ਕਰਨ ਗਈ ਹੈ, Bikram Singh Majithia ਜਾਂ ਉਸਦੇ ਸਮਰਥਕਾਂ ਨੇ ਕੋਈ ਵਿਰੋਧ ਨਹੀਂ ਕੀਤਾ। ਇਸ ਦੀਆਂ ਜਿਹੜੀਆਂ ਵੀਡੀਓ ਨੇ ਉਹ ਅਵੇਲੇਬਲ ਹੈ, ਜਿਹਦੇ ਵਿੱਚ Highcourt ਦੇਖ ਸਕਦੀ ਹੈ, ਜੱਜ ਸਾਹਿਬ ਦੇਖ ਸਕਦੇ ਨੇ ਕਿ ਉਸ ਦਿਨ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ। ਇਹ ਝੂਠੀ FIR ਜਿਹੜੀ ਵਿਜੀਲੈਂਸ ਵੱਲੋਂ ਦਰਜ ਕੀਤੀ ਗਈ ਹੈ ਕਿ Bikram Singh Majithia ਜਾਂ ਉਸਦੇ ਸਮਰਥਕਾਂ ਨੇ ਉਹਨਾਂ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ। ਇਸ ਕੇਸ ਦਾ ਫੈਸਲਾ ਦਿੰਦੇ ਹੋਏ ਅਦਾਲਤ ਨੇ ਫਿਰ ਇਹ ਗੱਲ ਕਹੀ ਸੀ ਵਿਜੀਲੈਂਸ ਨੂੰ ਕਿ ਅਗਰ ਮਜੀਠੀਆ ਨੂੰ ਇਸ ਕੇਸ ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਜੇਕਰ ਜ਼ਮਾਨਤ ਮਿਲ ਵੀ ਜਾਂਦੀ ਹੈ, ਤਾਂ ਜਿਹੜਾ ਤੁਸੀਂ ਇਹ ਨਵੀਂ FIR ਦਰਜ ਕੀਤੀ ਹੈ, ਇਹਦੇ ਸਬੰਧ ਵਿੱਚ ਅਗਰ ਜੇ ਤੁਸੀਂ ਮਜੀਠੀਆ ਨੂੰ ਗ੍ਰਿਫਤਾਰ ਕਰਨਾ ਹੈ ਤਾਂ 7 ਦਿਨ ਪਹਿਲਾਂ ਉਹਨਾਂ ਨੂੰ ਨੋਟਿਸ ਦੇਣਾ ਹੋਏਗਾ ਕਿ ਤੁਹਾਨੂੰ ਅਸੀਂ ਇਸ ਕੇਸ ਦੇ ਵਿੱਚ ਗ੍ਰਿਫਤਾਰ ਕਰ ਰਹੇ ਹਾਂ। ਅਗਲੀ ਗੱਲ ਇਹ ਹੈ, ਐਡਵੋਕੇਟ ਅਰਸ਼ਦੀਪ ਕਲੇਰ ਨੇ ਸਰਕਾਰ ਅਤੇ ਵਿਜੀਲੈਂਸ ਨੂੰ ਮੀਡੀਆ ਦੇ ਉੱਪਰ ਜਿਹੜਾ ਕੇਸ ਪਾਇਆ, ਉਹਦੇ 'ਚ ਵੀ ਉਹਨਾਂ ਨੇ ਘੇਰਿਆ ਕਿ ਹਾਈ ਕੋਰਟ ਵਾਰ-ਵਾਰ ਸਬੂਤ ਮੰਗ ਰਹੀ ਹੈ ਇਹਨਾਂ ਕੇਸਾਂ ਦੇ, ਪਰ ਅਜੇ ਤੱਕ ਵੀ ਵਿਜੀਲੈਂਸ ਵੱਲੋਂ ਜਿਹੜੇ ਸਰਕਾਰੀ ਵਕੀਲ ਨੇ, ਉਹ ਅਜੇ ਤੱਕ ਵੀ ਕੋਈ ਵੀ ਸਬੂਤ ਉੱਥੇ ਜਮ੍ਹਾਂ ਨਹੀਂ ਕਰਵਾ ਪਾਏ। ਆਉਣ ਵਾਲੇ ਸਿਰਫ 3 ਦਿਨ ਬਚੇ ਹੈ, 14 ਤਰੀਕ ਨੂੰ ਫਿਰ ਸੁਣਵਾਈ ਹੈ। ਉਸ ਦਿਨ ਦੇਖਣਾ ਇਹ ਹੋਏਗਾ ਕਿ ਜਿਹੜੇ ਉਹਨਾਂ ਕੋਲੋਂ ਸਬੂਤ ਜੇ ਵਾਕਈ ਮੰਗੇ ਗਏ ਹੈ ਤਾਂ ਉਸ ਦਿਨ ਸਰਕਾਰ ਦੇ ਜਿਹੜੇ ਵਕੀਲ ਹੈ ਉਹ ਹਾਈ ਕੋਰਟ ਦੇ ਵਿੱਚ ਆਪਣਾ ਕੀ ਜਵਾਬ ਦਾਵਾ ਰੱਖਦੇ ਹੈ। ਹੁਣ ਗੱਲ ਕਰਦੇ ਹਾਂ ਆਪਾਂ ਭਗਵੰਤ ਮਾਨ ਸਰਕਾਰ ਦੇ ਪ੍ਰਚਾਰ ਦੀ। ਉਸਨੇ ਵੀ ਤਾਂ ਲੋਕਾਂ ਨੂੰ ਵੈਸੇ ਗੁੰਮਰਾਹ ਹੀ ਕੀਤਾ। ਕਿਵੇਂ ਕਿ ਲੋਕਾਂ ਨੂੰ ਇਹ ਗੱਲ ਕਹੀ ਗਈ ਕਿ ਅਸੀਂ ਜਿਹੜਾ ਮਜੀਠੀਆ ਨੂੰ ਗ੍ਰਿਫਤਾਰ ਕੀਤਾ, ਇਹ ਚਿੱਟੇ ਦੇ ਮਾਮਲੇ ਦੇ ਵਿੱਚ ਕੀਤਾ, ਕਿਉਂਕਿ ਪੰਜਾਬ ਇਸ ਨਸ਼ੇ ਦੀ ਚਪੇਟ ਦੇ ਵਿੱਚ ਬੁਰੀ ਤਰ੍ਹਾਂ ਆ ਚੁੱਕਿਆ ਹੈ, ਕਿਉਂਕਿ ਅੱਜ ਸਾਡੇ ਤੇ ਪੰਜਾਬ ਦੇ ਉੱਪਰ ਕਿਹੋ ਜਿਹੇ ਟਾਈਟਲ ਫਿੱਟ ਕੀਤੇ ਜਾ ਰਹੇ ਨੇ। ਪਿੱਛੇ ਜਿਹੇ ਫਿਲਮ ਵੀ ਬਣਾਈ ਗਈ ਉੜਤਾ ਪੰਜਾਬ। ਗੱਲ ਇਹ ਨਹੀਂ ਹੈ ਕਿ ਗੱਲ ਇਹ ਹੈ ਕਿ ਪੰਜਾਬ ਨੂੰ ਅੱਜ ਕਿਸ ਨਜ਼ਰਾਂ ਨਾਲ ਦੇਖਿਆ ਜਾ ਰਿਹਾ ਹੈ। ਸਾਡੀ ਜਵਾਨੀ ਕੁਛ ਤਾਂ ਨਸ਼ਿਆਂ ਦੇ ਵਿੱਚ ਗਰਕ ਹੋ ਗਈ, ਜਿਹੜੀ ਬਾਕੀ ਬਚੀ ਸੀ, ਮਾਪੇ ਫਿਕਰਮੰਦ ਸੀ, ਉਹ ਉਹਨਾਂ ਨੇ ਜਹਾਜ਼ੇ ਚੜ੍ਹ ਕੇ ਬਾਹਰ ਭੇਜ ਦਿੱਤੀ। ਅੱਜ ਪੰਜਾਬ ਦੇ ਵਿੱਚ ਹਾਲਾਤ ਤੁਸੀਂ ਖੁਦ ਦੇਖੇ ਹੈ, ਪਿਛਲੇ ਕੁਝ ਸਮੇਂ ਦੇ ਦੌਰਾਨ ਜੋ ਪ੍ਰਵਾਸੀਆਂ ਵੱਲੋਂ ਪੰਜਾਬ ਦੇ ਵਿੱਚ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਵੈਸੇ ਤਾਂ ਪ੍ਰਵਾਸੀਆਂ ਨੂੰ ਪੰਜਾਬ ਦੇ ਲੋਕਾਂ ਨੇ ਆਪ ਹੀ ਪਹਿਲਾਂ ਸ਼ਹਿ ਦਿੱਤੀ। ਸ਼ਹਿ ਦਾ ਭਾਵ ਮੇਰੀ ਗੱਲ ਦਾ ਗਲਤ ਅਰਥ ਨਾ ਲਿਆ ਜਾਵੇ। ਸ਼ਹਿ ਦਾ ਭਾਵ ਕਿ ਜਦੋਂ ਮਾਲਵਾ ਖੇਤਰ, ਸੌਰੀ, ਦੁਆਬਾ ਖੇਤਰ ਜਦੋਂ ਬਾਹਰਲੇ ਮੁਲਕਾਂ ਨੂੰ ਗਿਆ ਤਾਂ ਖੁਦ ਆਪਣੇ ਵੱਡੇ ਵੱਡੇ ਘਰ ਤੇ ਜ਼ਮੀਨ ਜਾਇਦਾਦਾਂ ਪ੍ਰਵਾਸੀਆਂ ਦੇ ਹਵਾਲੇ ਕਰਕੇ ਹੀ ਉੱਥੇ ਗਿਆ। ਹੌਲੀ ਹੌਲੀ ਅੱਜ ਉਹਨਾਂ ਦਾ ਹੌਸਲਾ ਇੱਥੋਂ ਤੱਕ ਵੱਧ ਗਿਆ ਕਿ ਆਪਾਂ ਦੇਖ ਰਹੇ ਹਾਂ ਕੀ ਕੁਝ ਹੋਇਆ ਪਿੱਛੇ ਪੰਜਾਬ ਦੇ ਵਿੱਚ। ਕਹਿਣ ਦਾ ਕੀ ਭਾਵ ਹੈ ਕਿ ਸਰਕਾਰ ਨੂੰ ਗਲਤ ਗੁੰਮਰਾਹ ਜਿਹੜਾ ਲੋਕਾਂ ਨੂੰ ਕੀਤਾ ਹੈ ਕਿ ਕੇਸ ਆਮਦਨ ਤੋਂ ਵੱਧ ਜਾਇਦਾਦ ਦਾ ਹੈ, ਪ੍ਰਚਾਰਿਆ ਗਿਆ ਕਿ ਅਸੀਂ ਚਿੱਟੇ ਦੇ ਕੇਸ ਦੇ ਵਿੱਚ Bikram Majithia ਨੂੰ ਅੰਦਰ ਕੀਤਾ, ਤਾਂ 2027 ਦੇ ਵਿੱਚ ਜੇ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ ਤਾਂ 2027 ਦੇ ਵਿੱਚ ਭਗਵੰਤ ਮਾਨ ਸਾਹਿਬ ਨੂੰ ਵੀ ਇਸ ਜਿਹੜਾ ਗੁੰਮਰਾਹ ਕੀਤੇ ਦਾ ਰਿਜ਼ਲਟ ਹੈ ਉਹ ਜ਼ਰੂਰ ਦੇਣਗੇ ਪੰਜਾਬ ਦੇ ਲੋਕ। ਮਜੀਠੀਆ ਦੇ ਉੱਪਰ ਇਕੱਲਾ ਡਰੱਗ ਤਸਕਰੀ ਨਹੀਂ, ਹਥਿਆਰਾਂ ਤਸਕਰੀ, ਹੋਰ ਵੀ ਬਹੁਤ ਸਾਰੇ ਜਿਹੜੇ ਸਵਾਲ ਜਾਂ ਕਹਿ ਸਕਦੇ ਹਾਂ ਇਲਜ਼ਾਮ ਉੱਠੇ ਹੋਏ ਨੇ, ਕਿਉਂਕਿ ਬਹੁਤ ਸਾਰੇ ਗਵਾਹ ਹੁਣ ਸਾਹਮਣੇ ਆਏ ਹੋਏ ਨੇ। ਆਪਾਂ ਪਿੱਛੇ ਜਿਹੇ ਦੇਖਿਆ, ਉਹਨਾਂ ਦੀਆਂ ਗਵਾਹੀਆਂ ਵੀ ਹੋਈਆਂ। ਬੇਸ਼ੱਕ ਮਜੀਠੀਆ ਦੇ ਵਕੀਲ ਇਹ ਗੱਲ ਕਹਿ ਰਹੇ ਨੇ ਕਿ ਇਹ ਵਿਜੀਲੈਂਸ ਕੋਲ ਕੋਈ ਸਬੂਤ ਨਹੀਂ ਹਨ, ਪਰ ਜਿਹੜੀ 40,000 ਪੰਨਿਆਂ ਦੀ ਚਾਰਜ ਸ਼ੀਟ ਦਾਖਲ ਕੀਤੀ ਹੈ, ਉਹਦੇ ਵਿੱਚ ਬਹੁਤ ਕੁਝ ਲਿਖਿਆ ਹੀ ਹੋਏਗਾ, ਤਾਂ ਹੀ ਤਾਂ ਅਜੇ ਤੱਕ ਇਸ ਕੇਸ ਦੇ ਵਿੱਚ ਜਿਹੜੀ ਮਜੀਠੀਆ ਨੂੰ ਜ਼ਮਾਨਤ ਨਹੀਂ ਦਿੱਤੀ ਜਾ ਰਹੀ। ਬਾਕੀ ਆਉਣ ਵਾਲਾ ਸਮਾਂ 14 ਅਕਤੂਬਰ ਦੱਸੇਗਾ ਕਿ ਜੇਕਰ ਵਾਕਈ ਸਰਕਾਰ ਦੇ ਕੋਲ ਕੋਈ ਸਬੂਤ ਨਹੀਂ ਹਨ, ਬਿਨਾਂ ਸਬੂਤਾਂ ਤੋਂ ਮਜੀਠੀਆ ਨੂੰ ਜੇਲ੍ਹ ਅੰਦਰ ਰੱਖਿਆ ਹੋਇਆ, ਤਾਂ 14 ਤਰੀਕ ਨੂੰ ਜਾਂ ਤਾਂ ਉਹਨਾਂ ਨੂੰ ਜ਼ਮਾਨਤ ਮਿਲ ਜੇਗੀ ਜਾਂ ਉਹਨਾਂ ਦੀ ਜਿਹੜੀ ਹਿਰਾਸਤ ਹੈ ਹੋਰ ਅੱਗੇ ਵਧਾ ਦਿੱਤੀ ਜਾਏਗੀ, ਜਾਂ ਫਿਰ ਜਿਵੇਂ ਐਡਵੋਕੇਟ ਦਾ ਕਹਿਣਾ ਹੈ ਕਿ ਹੋ ਸਕਦਾ ਇਹ ਕੇਸ ਜਿਹੜਾ ਹੈ ਸਬੂਤਾਂ ਦੀ ਘਾਟ ਹੋਣ ਦੇ ਕਾਰਨ ਖਾਰਜ ਹੀ ਕਰ ਦਿੱਤਾ ਜਾਵੇ। ਜੋ ਵੀ ਤਾਜ਼ਾ ਅਪਡੇਟ ਹੋਏਗੀ, ਮੈਂ ਆਪ ਨਾਲ ਜ਼ਰੂਰ ਸਾਂਝੀ ਕਰਾਂਗਾ। ਧੰਨਵਾਦ।